ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨਜਨਮਸਾਖੀ, ਸਾਖੀ ਚੌਥੀ, ਸਾਖੀ ਦਾ ਨਾਮ ਖੇਤ ਹਰਿਆ। ਤਬ ਆਗਿਆ ਪਰਮੇਸ਼ਰ ਕੀ ਹੋਈ ਜੋ ਇੱਕ ਦਿਨ ਕਾਲੂ ਕਹਿਆ, ਨਾਨਕ, ਇਹ ਘਰ ਦੀਆਂ ਮਹੀਂ ਹਨ, ਤੂੰ ਚਾਰ ਲੈ ਆਓ। ਤਬ ਗੁਰੂ ਨਾਨਕ ਮਹੀਂ ਲੈ ਕਰ ਬਾਹਰ ਗਿਆ ਤਾਂ ਚਰਾਏ ਲੈ ਆਇਆ। ਫਿਰ ਅਗਲੇ ਦਿਨ ਗਿਆ ਤਾਂ ਮਹੀਂ ਛੱਡ ਕੇ ਕਣਕ ਦੇ ਬੰਨੇ ਪੈ ਸੁੱਤਾ। ਤਬ ਮਹੀਂ ਜਾਏ ਕਣਕ ਨੂੰ ਪਈਆਂ, ਤਬ ਕਣਕ ਉਜਾੜ ਦੂਰ ਕੀਤੀ। ਤਬ ਇੱਕ ਭੱਟੀ ਥਾ ਕਣਕ ਦਾ ਖਾਵੰਦ, ਉਹ ਆਏ ਗਿਆ। ਉਨ ਭੱਟੀ ਕਹਿਆ, ਭਾਈ ਵੇ, ਤੂੰ ਜੋ ਖੇਤ ਉਜਾੜਿਆ ਹੈ ਸੋ ਕਿਉਂ ਉਜਾੜਿਆ ਹੈ? ਤਿਸ ਇਸ ਉਜਾੜੇ ਦਾ ਜਵਾਬ ਦੇ। ਤਬ ਗੁਰੂ ਨਾਨਕ ਕਹਿਆ, ਭਾਈ ਵੇ, ਤੇਰਾ ਕਿਛ ਨਾਹੀ ਉਜਾੜਿਆ, ਕਿਆ ਹੋਇਆ ਜੇ ਕਿਸੇ ਮਹੀਂ ਮੂੰਹ ਪਾਇਆ? ਖੁਦਾਏ ਇਸੈ ਵਿੱਚ ਬਰਕਤ ਘੱਤ ਸੀ। ਤਾਂ ਭੀ ਉਹ ਰਹੈ ਨਾਹੀ, ਗੁਰੂ ਨਾਨਕ ਨਾਲ ਲੱਗਾ ਲੜਨ। ਤਬ ਗੁਰੂ ਨਾਨਕ ਅਤੇ ਭੱਟੀ ਝਗੜਦੇ ਝਗੜਦੇ ਰਾਏ ਬੁਲਾਰ ਪਾਸ ਆਏ ਖੜੇ ਹੋਏ। ਤਬ ਰਾਏ ਬੁਲਾਰ ਕਹਿਆ, ਇਹ ਦੀਵਾਨਾ ਹੈ, ਤੁਸੀਂ ਕਾਲੂ ਨੂੰ ਸਦਾਵੋ। ਤਬ ਕਾਲੂ ਨੂੰ ਸਦਾਇਆ ਤਬ ਕਾਲੂ ਨੂੰ ਸਦਾਇਆ। ਤਬ ਰਾਏ ਬੁਲਾਰ ਆਖਿਆ, ਕਾਲੂ, ਇਸ ਪੁੱਤਰ ਨੂੰ ਸਮਝਾਏਦਾ ਕਿਉਂ ਨਹੀਂ, ਜੋ ਪਰਾਈ ਖੇਤੀ ਉਜਾੜ ਆਇਆ ਹੈ? ਭਲਾ ਦੀਵਾਨਾ ਕਰ ਛੱਡਿਆ ਹੀ। ਭਾਈ ਵੇ, ਇਹ ਉਜਾੜਾ ਜਾਏ ਭਰ ਦੇ, ਨਹੀਂ ਤਾਂ ਤੁਰਕਾਂ ਪਾਸ ਜਾਏ ਖੜਾ ਹੋਸੀਆ। ਤਬ ਕਾਲੂ ਕਹਿਆ, ਜੀ ਮੈਂ ਕਿਆ ਕਰੀ, ਇਹ ਅਜੈ ਵੀ ਦੀਵਾਨਾ ਫਿਰਦਾ ਹੈ। ਤਬ ਰਾਏ ਬੁਲਾਰ ਆਖਿਆ, ਮੈਂ ਤੇਰੇ ਤਾਈਂ ਗੁਨਾਹ ਬਖਸ਼ਿਆ, ਪਰ ਤੂੰ ਇਸ ਉਜਾੜਾ ਭਰ ਦੇ। ਤਬ ਨਾਨਕ ਮਹੀਨੇ ਤਿੰਨ ਤਾਈਂ ਖਾਵੈ ਪੀਵੈ ਕਿਛ ਨਾਹੀ। ਤਬ ਗੁਰੂ ਨਾਨਕ ਆਖਿਆ, ਜਾਏ ਦੇਖੋ ਉਥੈ ਕਿਛ ਨਾਹੀ ਉਜੜਿਆ। ਤਬ ਭੱਟੀ ਕਹਿਆ, ਜੀ ਮੇਰਾ ਖੇਤ ਉਜੜਿਆ ਹੈ, ਮੇਰਾ ਤਪਾਵਸ ਕਰ, ਨਹੀਂ ਤਾਂ ਮੈਂ ਤੁਰਕਾਂ ਪਾਸ ਵੈਂਦਾ ਹਾਂ। ਤਬ ਗੁਰੂ ਨਾਨਕ ਆਖਿਆ, ਦੀਵਾਨ ਸਲਾਮਤ, ਜੇ ਹਿੱਕ ਪੱਠਾ ਰੁੜਕਾ ਟੁੱਕਿਆ ਹੋਵੇ ਤਾਂ ਜਵਾਬ ਕਰਨਾ, ਪਰ ਤੁਸੀਂ ਆਪਣਾ ਆਦਮੀ ਭੇਜ ਕਰ ਦੇਖੋ। ਤਬ ਰਾਏ ਬੁਲਾਰ ਆਪਣੇ ਪਿਆਦੇ ਭੇਜੇ। ਜੋ ਊਹਾਂ ਆਦਮੀ ਜਾਵਣ ਤਾਂ ਖੇਤੀ ਸਬੂਤ ਖੜੀ ਹੈ, ਇੱਕ ਪੱਠਾ ਖੇਤੀ ਦਾ ਉਜੜਿਆ ਨਹੀਂ। ਤਬ ਬਾਬੇ ਸ਼ਬਦ ਉਚਾਰਨ ਕੀਤਾ, ਸੂਹੀ ਮਹੱਲਾ ਪਹਿਲਾ। ਜੋਗੀ ਹੋਵੈ ਜੋਗਵੈ ਭੋਗੀ ਹੋਵੈ ਖਾਏ, ਤਪੀਆ ਹੋਵੈ ਤਪ ਕਰੈ ਤੀਰਥ ਮਲ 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 ਨਾਏ। ਤੇਰਾ ਸੱਦੜਾ ਸੁਣੀਜੈ ਭਾਈ ਜੇ ਕੋ ਬਹਿ ਅਲਾਏ। ਰਹਾਉ। ਜੈਸਾ ਬੀਜੈ ਸੋ ਲੁਣੈ, ਜੋ ਖੱਟੈ ਸੋ ਖਾਏ। ਅੱਗੇ ਪੁੱਛ ਨ ਹੋਵਈ ਜੋ ਸਾਨਣੀ ਸਾਣੈ ਜਾਏ। ਤੈਸੋ ਜੈਸਾ ਕਾਂਢੀਐ ਜੈਸੀ ਕਾਰ ਕਮਾਏ। ਜੋ ਦਮ ਚਿਤ ਨ ਆਵਈ ਸੋ ਦਮ ਬਿਰਥਾ ਜਾਏ। ਇਹੋ ਤਨ ਵੇਚੀ ਵੈ ਕਰੀ ਜੇ ਕੋ ਲਏ ਵਿਕਾਏ। ਨਾਨਕ ਕੰਮ ਨ ਆਵਈ ਜਿਤ ਤਨ ਨਾਹੀ ਸੱਚਾ ਨਾਉ। ਤਬ ਰਾਏ ਬੁਲਾਰ ਉਸ ਭੱਟੀ ਭੱਟੀ ਕੋ ਝੂਠਾ ਕੀਤਾ। ਗੁਰੂ ਨਾਨਕ ਅਤੇ ਕਾਲੂ ਦੋਵੇਂ ਘਰ ਆਏ। ਬੋਲੋ ਵਾਹਿਗੁਰੂ। ਸੋ ਇਸ ਤਰ੍ਹਾਂ ਇਸ ਸਾਖੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੱਝਾਂ ਚਰਾਈਆਂ ਅਤੇ ਉਸ ਸਮੇਂ ਦੌਰਾਨ ਜਿਹੜਾ ਕੌਤਕ ਵਾਪਰਿਆ, ਪਾਤਸ਼ਾਹ ਨੇ ਉਸ ਸਮੇਂ ਦੇ ਸ਼ਾਸਕਾਂ ਨੂੰ ਅਤੇ ਲੋਭੀ ਇਨਸਾਨਾਂ ਨੂੰ ਇਹ ਦੱਸਿਆ ਇਸ ਸਾਖੀ ਰਾਹੀਂ, ਇਸ ਕੌਤਕ ਰਾਹੀਂ ਕਿ ਜੇ ਭਾਈ ਤੁਸੀਂ ਆਪਣੀ ਕਿਰਤ ਵਿੱਚੋਂ, ਆਪਣੀ ਕਮਾਈ ਵਿੱਚੋਂ ਕਿਸੇ ਨੂੰ ਕੋਈ ਦਸਵੰਧ ਕੱਢ ਦਿੰਦੇ ਹੋ, ਕਿਸੇ ਜੀਅ ਜਨੌਰ ਪੰਛੀ ਦੇ ਲਈ ਪਾ ਦਿੰਦੇ ਹੋ, ਤਾਂ ਤੁਹਾਡੀ ਖੇਤੀ ਤੇ ਤੁਹਾਡਾ ਧਨ ਘਟਦਾ ਨਹੀਂ, ਵੱਧਦਾ ਹੀ ਹੈ। ਸੋ ਇਹੀ ਇਸ ਸਾਖੀ ਦਾ ਸਾਰ ਅੰਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।